ਅੱਜ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਮੌਤਾਂ ਕਾਰਨ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਿਆਂ ਕਿਹਾ ਕਿ ਮਜੀਠੇ ਤੋਂ ਬਾਅਦ ਲੁਧਿਆਣੇ 'ਚ ਚੰਦ ਦਿਨਾਂ ਬਾਅਦ ਵਾਪਰੀ ਇਸ ਘਟਨਾ ਨੇ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੀ ਪੂਰੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਜੀਠੇ 'ਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਅਠਾਈ ਮੌਤਾਂ ਹੋਈਆਂ ਸਨ ਅਤੇ ਉਸੇ ਦਿਨ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਪਹੁੰਚੀ ਸੀ। ਉੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਮੰਨਿਆ ਸੀ ਕਿ ਪੁਲਿਸ, ਰਾਜਨੀਤਿਕ ਲੀਡਰਾਂ ਤੇ ਮਾਫੀਆ ਦੇ ਗੱਠਜੋੜ ਤੋਂ ਬਿਨਾਂ ਅਜਿਹੀ ਦੁਖਦਾਈ ਘਟਨਾ ਦਾ ਵਾਪਰਨਾ ਸੰਭਵ ਨਹੀਂ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਦੇ ਮੰਨਣ ਤੋਂ ਬਾਅਦ ਵੀ ਉਸ ਗੱਠਜੋੜ ਦਾ ਪ੍ਰਸ਼ਾਸਨ ਪਤਾ ਨਹੀਂ ਲਗਾ ਸਕਿਆ। ਉਹਨਾਂ ਕਿਹਾ ਕਿ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਘਟਨਾ ਨੇ ਮਾਂ-ਬਾਪ ਤੋਂ ਉਹਨਾਂ ਦਾ ਸਹਾਰਾ, ਇੱਕ ਪਤਨੀ ਤੋਂ ਉਸ ਦਾ ਸੁਹਾਗ ਤੇ ਬੱਚਿਆਂ ਤੋਂ ਉਹਨਾਂ ਦੀ ਛਾਂ ਖੋਹ ਲਈ ਗਈ ਹੈ। ਇਸ ਲਈ ਇੱਕ ਕਰੋੜ ਦਾ ਮੁਆਵਜ਼ਾ ਤੇ ਘਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਲੁਧਿਆਣੇ ਤੋਂ ਸੁਰਿੰਦਰ ਛਿੰਦੇ ਦੀ ਰਿਪੋਰਟ।
ਪਰਿਵਾਰ ਦੇ ਨਾਲ ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਭਾਣਾ ਵਰਤਿਆ?
ਦੇਖੋ, ਭਾਣਾ ਵਰਤਿਆ ਆਪਾਂ ਉਹਨੂੰ ਕਹਿੰਦੇ ਆ ਜਿੱਥੇ ਕੋਈ ਕੁਦਰਤੀ ਖੇਡ ਹੋ ਜਾਏ।
ਜੀ।
ਇਹ ਭਾਣਾ ਵਰਤਿਆ ਨਹੀਂ, ਇਹ ਹੁਕਮਰਾਨ ਨੇ ਭਾਣਾ ਵਰਤਾਇਆ, ਕਿਉਂਕਿ ਬਹੁਜਨ ਸਮਾਜ ਪਾਰਟੀ ਪੰਦਰਾਂ ਮਾਰਚ ਨੂੰ ਫਗਵਾੜੇ ਦੀ ਧਰਤੀ ਤੋਂ ਅਸੀਂ ਪੰਜਾਬ ਸੰਭਾਲੋ ਮੁਹਿੰਮ ਛੇੜੀ
ਜੀ।
ਔਰ ਉਹ ਮੁਹਿੰਮ ਅਸੀਂ ਸਧਾਰਨ ਮੁਹਿੰਮ ਨਹੀਂ ਸੀਗੀ ਉਹ ਜਿਹੜੀ ਅਸੀਂ ਚਲਾਈ ਹੈ, ਕਿਉਂਕਿ ਅਸੀਂ ਦੇਖਿਆ ਕਿ ਪੰਜਾਬ ਸਾਡਾ ਉੱਜੜ ਰਿਹਾ, ਪੰਜਾਬ ਦੀਆਂ ਮਾਵਾਂ ਦੇ ਪੁੱਤ ਡਰੱਗ ਮਾਫੀਆ ਖਾ ਰਿਹਾ, ਭੈਣਾਂ ਦੇ ਭਰਾ ਖਾ ਰਿਹਾ, ਧੀਆਂ ਦਾ ਸੁਹਾਗ ਖਾ ਰਿਹਾ। ਆਹ ਸਾਡੀ ਧੀ, ਇਹਦਾ ਸੁਹਾਗ ਖਾ ਲਿਆ, ਆਹ ਆਹ ਧੀ ਇਹਦਾ ਬਾਪ ਖਾ ਲਿਆ, ਆਹ ਮਾਂ ਇਹਦਾ ਪੁੱਤ ਖਾ ਲਿਆ, ਆਹ ਬੱਚਾ ਇਹਦਾ ਬਾਪ ਖਾ ਲਿਆ, ਇਹ ਇਹਦਾ ਭਰਾ ਖਾ ਲਿਆ।
ਇਹਨਾਂ ਦਾ ਭਰਾ ਹੈ।
ਤੋ ਇਹ ਇਹ ਕਦੋਂ ਤੱਕ ਬਰਦਾਸ਼ਤ ਕਰਨਗੇ ਪੰਜਾਬੀ? ਅਠਾਈ ਮੌਤਾਂ ਜ਼ਹਿਰੀਲੀ ਸ਼ਰਾਬ ਨਾਲ ਮਜੀਠਾ 'ਚ ਹੋਈਆਂ ਔਰ ਉੱਥੇ ਮੈਂ ਉਸੇ ਦਿਨ ਪਹੁੰਚਿਆ। ਮੁੱਖ ਮੰਤਰੀ ਨੇ ਉੱਥੇ ਮੰਨਿਆ ਹੈ ਕਿ ਪੁਲਿਸ, ਪੋਲੀਟੀਸ਼ਨ ਔਰ ਮਾਫੀਆ ਇਹਦੇ ਗੱਠਜੋੜ ਤੋਂ ਬਿਨਾਂ ਇਹ ਭਾਣਾ ਵਰਤ ਨਹੀਂ ਸਕਦਾ ਸੀ। ਮੰਨਣ ਤੋਂ ਬਾਅਦ ਵੀ ਅਜੇ ਤੱਕ ਉਹ ਗੱਠਜੋੜ ਬੇਨਕਾਬ ਨਹੀਂ ਕਰ ਸਕੇ। ਅਸੀਂ ਉੱਥੇ ਵੀ ਕਿਹਾ ਕਿ ਇਹ ਪੰਜਾਬ ਉੱਜੜ ਰਿਹਾ, ਪੰਜਾਬੀਓ ਆਓ ਇਹਨੂੰ ਬਚਾਈਏ।
ਔਰ ਅਸੀਂ ਕਿਹਾ ਕਿ ਬਈ ਜਿਹੜੇ ਘਰ ਉਜੜੇ ਆ, ਬੇਸਹਾਰਾ ਹੋ ਗਏ ਆ, ਧੀਆਂ ਦੇ ਸੁਹਾਗ ਮਾਫੀਏ ਨੇ ਖਾ ਲਏ ਆ, ਮਾਵਾਂ ਦਾ ਬੁਢਾਪਾ ਦਾ ਸਹਾਰਾ ਖਾ ਲਿਆ ਮਾਪਿਆਂ ਦਾ, ਔਰ ਬੱਚਿਆਂ ਦਾ ਸਿਰ ਦੀ ਸਿਰ ਦੀ ਛਾਂ ਚਲੀ ਗਈ ਹੈ। ਇਸ ਕਰਕੇ ਅਸੀਂ ਕਿਹਾ ਵੀ ਇੱਕ ਇੱਕ ਕਰੋੜ ਦਾ ਮੁਆਵਜ਼ਾ ਦੇਵੇ ਸਰਕਾਰ ਪੀੜਤ ਪਰਿਵਾਰਾਂ ਨੂੰ, ਔਰ ਇੱਕ ਇੱਕ ਮੈਂਬਰ ਨੂੰ ਨੌਕਰੀ ਮਿਲੇ, ਔਰ ਫਿਰ ਜਿਹੜੇ ਦੋਸ਼ੀ ਆ ਉਹ ਨਹੀਂ ਬਚਣੇ ਚਾਹੀਦੇ। ਅਜੇ ਤੱਕ ਉੱਥੇ ਵੀ ਸਰਕਾਰ ਪ੍ਰੋਡਿਊਸਰ ਤੱਕ ਨਹੀਂ ਪਹੁੰਚੀ, ਇਨਵੈਸਟਰ ਤੱਕ ਨਹੀਂ ਪਹੁੰਚੀ, ਔਰ ਪੋਲੀਟੀਕਲ ਫੰਡਿੰਗ ਸਮਗਲਰ ਕਿਹਨੂੰ ਕਰ ਰਹੇ ਉਹ ਪੋਲੀਟੀਸ਼ੀਅਨ ਤੱਕ ਨਹੀਂ ਪਹੁੰਚੀ। ਪੁਲਿਸ ਕੌਣ ਪਿੱਠ ਥਾਪੜਦਾ ਸੀ ਉੱਥੇ ਤੱਕ ਨਹੀਂ ਪਹੁੰਚੀ। ਔਰ ਜੋ ਮੈਂ ਇੱਥੇ ਆ ਕੇ ਦੇਖਿਆ, ਇਹ ਭੈਣਾਂ ਨੇ ਮੈਨੂੰ ਦੱਸਿਆ, ਬੋਤਲਾਂ ਖਾਲੀ ਪੁਲਿਸ ਚੁੱਕ ਕੇ ਲੈ ਗਈ ਆ, ਲੇਕਿਨ ਅਜੇ ਤੱਕ ਸਰਕਾਰ ਇਹ ਮੰਨਣ ਨੂੰ ਤਿਆਰ ਨਹੀਂ ਕਿ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ। ਸਰਕਾਰ ਪੱਲਾ ਝਾੜ ਰਹੀ ਹੈ। ਪੋਸਟਮਾਰਟਮ ਕਰਵਾਉਣ ਦੀ ਗੱਲ ਛੇੜ ਦਿੱਤੀ ਔਰ ਪੋਸਟਮਾਰਟਮ ਲਈ ਬੋਰਡ ਬਿਠਾਇਆ, ਇਹਦਾ ਕੋਈ ਜਵਾਬ ਨਹੀਂ। ਸਰਕਾਰ ਸ਼ੱਕ ਦੇ ਘੇਰੇ 'ਚ, ਪ੍ਰਸ਼ਾਸਨ ਔਰ ਸ਼ਾਸਨ ਸ਼ੱਕ ਦੇ ਘੇਰੇ 'ਚ ਹੈ ਕਿ ਕਿਤੇ ਨਾ ਕਿਤੇ ਉਹ ਡਰੱਗ ਮਾਫੀਏ ਨੂੰ ਬਚਾਉਣ 'ਚ ਲੱਗਿਆ ਹੋਇਆ। ਬਹੁਜਨ ਸਮਾਜ ਪਾਰਟੀ ਸਰਕਾਰ ਦੇ ਐਸੇ ਰਵੱਈਏ ਦੀ ਨਿੰਦਾ ਕਰਦੀ ਹੈ, ਔਰ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਵਰਤਾਰਾ ਬੀਐਸਪੀ ਚੁੱਪਚਾਪ ਬਰਦਾਸ਼ਤ ਨਹੀਂ ਕਰੂਗੀ। ਪੰਜਾਬ ਦਾ ਉਜਾੜਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਪਾਰਟੀ ਨੇ ਫੈਸਲਾ ਕੀਤਾ ਕਿ ਕੱਲ੍ਹ ਨੂੰ ਪਾਰਟੀ ਦਾ ਇੱਕ ਡੈਪੂਟੇਸ਼ਨ ਪਰਿਵਾਰਾਂ ਨੂੰ ਨਾਲ ਲੈ ਕੇ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਮਿਲੇਗਾ, ਮਿਲ ਕੇ ਮੈਮੋਰੰਡਮ ਦਿੱਤਾ ਜਾਊਗਾ ਕਿ ਪਰਿਵਾਰ ਨੂੰ ਇੱਕ ਇੱਕ ਕਰੋੜ ਰੁਪਏ ਦੀ ਆਰਥਿਕ ਮਦਦ ਔਰ ਇੱਕ ਇੱਕ ਮੈਂਬਰ ਨੂੰ ਨੌਕਰੀ, ਔਰ ਡਰੱਗ ਮਾਫੀਆ ਔਰ ਉਹਦੇ ਪੋਲੀਟੀਕਲ ਪ੍ਰੋਟੈਕਸ਼ਨ ਕਰਨ ਵਾਲੇ ਪੋਲੀਟੀਕਲੀ ਇਨਵੋਲਵ ਲੋਕ ਔਰ ਪੁਲਿਸ ਤੰਤਰ ਦੇ ਗੱਠਜੋੜ 'ਚ ਜੋ ਵੀ ਜਿਹੜੇ ਵੀ ਸ਼ਾਮਲ ਹੈ, ਸਾਰਿਆਂ ਦੇ ਖਿਲਾਫ ਕਾਨੂੰਨ ਅਨੁਸਾਰ ਸਖਤ ਕਾਰਵਾਈ ਹੋਵੇ। ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਦੇਬੀ, ਮੰਗੂ, ਰਿੰਕੂ ਜਿਹੜੇ ਸਰਕਾਰ ਦੀ ਜ਼ਹਿਰੀਲੀ ਸ਼ਰਾਬ ਦੇ ਨਸ਼ਿਆਂ ਦੀ ਨੀਤੀ ਦੇ ਭੇਂਟ ਚੜ੍ਹ ਗਏ, ਮੈਂ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦਾ ਔਰ ਪਰਿਵਾਰਾਂ ਦੇ ਦੁੱਖ ਵਿੱਚ ਪੂਰਨ ਤੌਰ ਤੇ ਅਸੀਂ ਸ਼ਾਮਲ ਹੁੰਦੇ ਆ, ਔਰ ਪਰਿਵਾਰਾਂ ਨੂੰ ਇਨਸਾਫ ਮਿਲੇ, ਦੋਸ਼ੀਆਂ ਨੂੰ ਸਜ਼ਾ ਮਿਲੇ, ਕੰਪਨਸੇਸ਼ਨ ਮਿਲੇ। ਉਹਦੇ ਲਈ ਬਹੁਜਨ ਸਮਾਜ ਪਾਰਟੀ ਦਾ ਸੰਗਠਨ ਪੂਰੀ ਤਨਦੇਹੀ ਨਾਲ ਵਿਕਟਮ ਪੀੜਤ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਯਤਨ ਕਰੂਗਾ।